ਪੰਜਾਬ ਦੇ ਵਿੱਚ ਯੁੱਧ ਨਸ਼ੇ ਦੇ ਵਿਰੁੱਧ ਤਹਿਤ ਬੜੀ ਕਾਰਵਾਈ ਕੀਤੀ ਗਈ ਹੈ ਤੇ ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਨਸ਼ੇ ਦੇ ਖਿਲਾਫ ਕਾਰਵਾਈ ਕੀਤੀ ਗਈ। ਮੰਡੀ ਗੋਬਿੰਦਗੜ੍ਹ ਦੀ ਟੇਹਾ ਕਲੋਨੀ ਦੇ ਵਿੱਚ ਇੱਕ ਨਸ਼ਾ ਤਸਕਰ ਦਾ ਘਰ ਤੋੜਿਆ ਗਿਆ। ਐਸਐਸਪੀ ਸ਼ੁਭਮ ਅਗਰਵਾਲ ਭਾਰੀ ਪੁਲਿਸ ਫੋਰਸ ਦੇ ਸਮੇਤ ਮੌਕੇ ਤੇ ਪਹੁੰਚੇ ਤੇ ਜੇਸੀਬੀ ਦੀ ਮਦਦ ਦੇ ਨਾਲ ਨਸ਼ਾ ਤਸਕਰ ਦਾ ਘਰ ਤੋੜਿਆ ਗਿਆ। ਇਸ ਪ੍ਰਾਪਰਟੀ ਦੇ ਕੁਝ ਦਿਨ ਪਹਿਲਾਂ ਹੀ ਨੋਟਿਸ ਲਗਾਇਆ ਗਿਆ ਸੀ ਅਤੇ ਸੰਬੰਧੀ ਪ੍ਰਾਪਰਟੀ ਮਾਲਕ ਨੂੰ ਰਿਕਾਰਡ ਪੇਸ਼ ਕਰਨ ਦੇ ਲਈ ਵੀ ਕਿਹਾ ਗਿਆ ਸੀ, ਮਗਰ ਉਹ ਕੋਈ ਵੀ ਰਿਕਾਰਡ ਪੇਸ਼ ਨਹੀਂ ਕਰ ਸਕਿਆ ਤੇ ਪੁਲਿਸ ਜੇਸੀਬੀ ਲੈ ਕੇ ਪਹੁੰਚੀ ਹੈ ਤੇ ਇਹਦੇ ਵਿੱਚ ਨਗਰ ਕੌਂਸਲ ਪ੍ਰਸ਼ਾਸਨ ਨੇ ਵੀ ਸਹਿਯੋਗ ਦਿੱਤਾ ਤੇ ਛੇ ਨਸ਼ਾ ਤਸਕਰ ਦੇ ਘਰਾਂ ਦੀ ਪ੍ਰਾਪਰਟੀ ਸਾਹਮਣੇ ਆਈ ਹੈ।
ਉਹਨਾਂ ਦੇ ਵੱਲੋਂ ਸਾਨੂੰ ਇਤਲਾਹ ਆਉਂਦੀ ਹੈ ਜਾਂ ਫੋਰਸ ਸਾਨੂੰ ਡਿਮਾਂਡ ਹੁੰਦੀ ਹੈ, ਕਿਉਂਕਿ ਕੋਈ ਪ੍ਰਾਪਰਟੀ ਇੰਕਰੋਚਮੈਂਟ ਹੈ ਜਾਂ ਇਲੀਗਲੀ ਕੰਸਟਰਕਟਡ ਹੈ ਔਰ ਉਹ ਵਿਅਕਤੀ ਨਸ਼ੇ ਦਾ ਵੀ ਆਦੀ ਹੈ, ਨਸ਼ਾ ਵੇਚਣ ਦਾ, ਜਿਹੜਾ ਕਿ ਇਸ ਕੇਸ ਦੇ ਵਿੱਚ ਸੀਗਾ, ਤੇ ਅੱਗੇ ਵੀ ਇਸ ਤਰੀਕੇ ਦੀ ਜਿਹੜੀ ਹੈ ਉਹ
ਜੀ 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 ਸਰ, ਆਮ ਆਮ ਤੌਰ ਤੇ ਕਾਰਵਾਈ ਹੁੰਦੀ ਹੈ, ਪੁਲਿਸ ਸਰ ਪ੍ਰਸ਼ਾਸਨ ਮੁਰਦਾਬਾਦ ਦੇ ਨਾਅਰੇ, ਅੱਜ ਪਰ ਤੁਹਾਡੀ ਜਿੰਦਾਬਾਦ ਦੇ ਨਾਅਰੇ ਵੀ ਲੱਗ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੀ ਕਾਰਵਾਈ ਰਹਿਣ, ਜਿਸ ਤਰੀਕੇ ਨਾਲ ਆਮ ਲੋਕਾਂ ਵੱਲੋਂ ਤੁਹਾਨੂੰ ਅੱਜ ਇੱਥੇ ਸਹਿਯੋਗ ਦਿੱਤਾ ਜਾ ਰਿਹਾ, ਸ਼ਲਾਘਾ ਕੀਤੀ ਜਾ ਰਹੀ ਹੈ ਕਾਰਵਾਈ ਦੀ ਜੀ?
ਇਹ ਸਾਰੀ ਜੀ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਹੈ, ਲੋਕਾਂ ਦੇ ਕੋਆਪਰੇਸ਼ਨ ਦੇ ਨਾਲ ਹੈ। ਤੇ ਪੰਜਾਬ ਦੇ ਵਿੱਚ ਇਹ ਜਿਹੜੀ ਨਸ਼ੇ ਦੀ ਪ੍ਰੋਬਲਮ ਹੈ, ਇਹ ਕੋਈ ਇੱਕ ਏਜੰਸੀ ਦੀ ਇੱਕ ਏਜੰਸੀ ਤੇ ਐਫਰਟਸ ਦੇ ਨਾਲ ਹੱਲ ਨਹੀਂ ਹੋਣਾ। ਇਹ ਸਾਰੀ ਏਜੰਸੀਜ਼ ਨੇ ਔਰ ਸਭ ਤੋਂ ਜ਼ਿਆਦਾ ਸਾਡੇ ਜਿਹੜੀ ਜਨਤਾ ਨੇ, ਸਾਡੇ ਜਿਹੜੇ ਲੋਕੀ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਇਹ ਆਪਾਂ ਇਹਨੂੰ ਨਜਿੱਠਣਾ ਹੈ। ਤੇ ਅੱਜ ਆ ਜਿਹੜੇ ਹੈਗੇ ਆਪਾਂ ਉਸੀ ਅੱਜ ਕੜੀ ਦੇ ਵਿੱਚ ਜਿਹੜੀ ਸਿਵਲ ਪ੍ਰਸ਼ਾਸਨ ਵੱਲੋਂ ਇਹ ਪ੍ਰਾਪਰਟੀ ਆਇਡੈਂਟੀਫਾਈ ਕੀਤੀ ਗਈ ਸੀ, ਤੇ ਅੱਗੇ ਕਿਉਂਕਿ ਜਦੋਂ ਪਤਾ ਲੱਗਿਆ ਇਹ ਨਸ਼ੇ ਵੇਚਣ ਦੇ ਵੀ ਆਦੀ ਸਨ, ਤੇ ਪੁਲਿਸ ਦੇ ਸਹਿਯੋਗ ਦੇ ਨਾਲ ਤੇ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਇੱਥੇ ਡਿਮੋਲੀਸ਼ਨ ਕੀਤਾ ਗਿਆ।
ਸਰ, ਸੁਲੋਚਨਾ ਦੇਵੀ ਇੱਕ ਇੱਕ ਦਾਅਵਾ ਕਰਦੀ ਹੈ ਕਿ ਅਕਿਊਜ਼ਡ ਨੇ ਜਿਹੜੇ ਇਹ ਇਹ ਪੂਰੀ ਕਲੋਨੀ ਨਸ਼ਾ ਵੇਚਦੀ ਹੈ, ਕਿ ਆਉਣ ਵਾਲੇ ਦਿਨਾਂ ਵਿੱਚ ਉਹ ਸਾਰੀਆਂ ਫੈਮਿਲੀ ਆਇਡੈਂਟੀਫਾਈ ਕੀਤਾ ਜਾਵੇਗਾ ਜੀ?
ਮੇਰੇ ਇਹ ਸਾਰਿਆਂ ਨੂੰ ਸਖਤ ਚੇਤਾਵਨੀ ਹੈ ਜੀ, ਇਹ ਪਹਿਲੀ ਜਿਹੜੀ ਹੈਗੀ ਆ ਨਹੀਂ, ਅੱਗੇ ਵੀ ਇਸ ਤਰੀਕੇ ਦੀ ਕਾਰਵਾਈ ਜਾਰੀ ਰਹੂਗੀ ਤੇ ਆਪਾਂ ਭਵਿੱਖ ਦੇ ਵਿੱਚ ਜਿਹੜੇ ਵੀ ਪ੍ਰਾਪਰਟੀ ਕੋਈ ਇਲੀਗਲੀ ਕੰਸਟਰਕਟਡ, ਜਿਹੜਾ ਸਿਵਲ ਪ੍ਰਸ਼ਾਸਨ ਉਹਨੂੰ ਫਾਈਂਡ ਆਊਟ ਕਰਦਾ, ਉਹ ਪ੍ਰੋਪਰ ਪ੍ਰੋਸੀਜਰ ਦੇ ਨਾਲ ਤੇ ਪ੍ਰੋਪਰ ਲਾਅ ਫੋਲੋ ਕਰਦੇ ਆਪਾਂ ਉੱਤੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਜੀ ਜੀ ਜੀ। ਕੀ ਕਾਰਵਾਈ?
ਜਿਹੜੀ ਇੱਕ ਕੀਤਾ ਉੱਤੇ ਇਨਲੀਗਲ ਜਿਹੜੀ ਬਿਲਡਿੰਗ ਬਣੀ ਹੋਈ ਸੀ ਤੇ ਉਸ ਉੱਪਰੋਂ ਇਹਨਾਂ ਉੱਪਰ ਨਸ਼ੇ ਦਾ ਵੀ ਬਲੇਮ ਲਾਇਆ ਗਿਆ ਵੀ ਇਹ ਨਸ਼ਾ ਤਸਕਰ ਸੀਗੇ, ਤੇ ਅੱਜ ਪ- ਪੰਜਾਬ ਸਰਕਾਰ ਦੇ ਹਦਾਇਤਾਂ ਮੁਤਾਬਕ ਤੇ ਸਾਡੇ ਮਿਊਨਿਸਪਲ ਕਮੇਟੀ ਵੱਲੋਂ ਅੱਜ ਕਾਰਵਾਈ ਕੀਤੀ ਗਈ ਹੈ, ਬਿਲਡਿੰਗ ਢਾਈ ਜਾ ਰਹੀ ਹੈ। ਤੇ ਇਹ ਸਾਡੇ ਪੰਜਾਬ ਸਰਕਾਰ ਦਾ ਜ਼ੀਰੋ ਟੋਲਰੈਂਸ ਦੇ ਉੱਪਰ ਬਹੁਤ ਵਧੀਆ ਕਦਮ ਹੈ। ਤੇ ਉਹਨਾਂ ਨੇ ਕਿਹਾ, ਸਾਡੇ ਸੀਐਮ ਸਾਹਿਬ ਨੇ ਕਿਹਾ ਵੀ ਜਿਹੜਾ ਵੀ ਨਸ਼ਾ ਵੇਚਦਾ, ਸਾਡੀ ਜ਼ੀਰੋ, ਜਾਂ ਤਾਂ ਉੱਥੋਂ ਭੱਜ ਜਾਣ ਜਾਂ ਸਰੈਂਡਰ ਕਰ ਦੇਣ ਜਾਂ ਨਸ਼ਾ ਵੇਚਣਾ ਬੰਦ ਕਰ ਦੇਣ। ਬਹੁਤ ਵਧੀਆ ਉੱਦਮ ਹੈ ਤੇ ਸਰਕਾਰ ਦਾ ਬਹੁਤ ਵਧੀਆ। ਤੇ ਅਸੀਂ ਅਸੀਂ ਵੀ ਸਾਰੇ ਨਸ਼ਾ ਤਸਕਰ ਲੋਕ ਕਰਦੇ, ਨਸ਼ੇ ਦਾ ਕੰਮ ਕਰਦੇ ਨੇ, ਉਹਨਾਂ ਨੂੰ ਅਸੀਂ ਇਹੀ ਕਹਿੰਦੇ ਆ ਵੀ ਭਾਈ ਜਾਂ ਛੱਡ ਦਿਓ ਨਸ਼ਾ ਵੇਚਣਾ ਜਾਂ ਇੱਥੋਂ ਆਪਣਾ ਜੇਲ੍ਹ ਤੇ ਕਾਰਵਾਈ ਹੋਣ ਲਈ ਤਿਆਰ ਹੋ। ਤੇ ਸਾਰੀ ਇਨਲੀਗਲ ਕਲੋਨੀ ਦੇਖੋ ਕਿੱਡੀ ਕਿੱਡਾ ਉਹਨਾਂ ਮਹਿਲ ਬਣਾਇਆ ਹੋਇਆ ਸੀਗਾ, ਸਾਰਾ ਜਿਹੜਾ ਪੈਸਾ ਕਹਿਣ ਮੁਤਾਬਕ ਵੀ ਇਹ ਸਾਰਾ ਪੈਸਾ ਦੋ ਨੰਬਰ ਦਾ ਪੈਸਾ ਲੱਗਿਆ ਹੋਇਆ ਸੀਗਾ।